ਫਗਵਾੜਾ ਦੇ ਸਿਵਲ ਹਸਪਤਾਲ ਅਤੇ ਨਿੱਜੀ ਹਸਪਤਾਲ ਦੇ ਨਜ਼ਦੀਕ ਖਾਲੀ ਪਲਾਟ ਵਿੱਚੋਂ ਪ੍ਰਯੋਗ ਕੀਤੀਆਂ ਭਾਰੀ ਮਾਤਰਾ ਵਿੱਚ ਮਿਲੀਆਂ ਸਰਿੰਜਾਂ ਦੀ ਖਬਰ ਨੂੰ ਨਵਰੰਗ ਚੈਨਲ ਵੱਲੋਂ ਬੜੀ ਹੀ ਪ੍ਰਮੁੱਖਤਾ ਨਾਲ ਪ੍ਰਸਾਰਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿੱਥੇ ਸਿਹਤ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ, ਉੱਥੇ ਹੀ ਸਿਵਲ ਹਸਪਤਾਲ ਫਗਵਾੜਾ ਦੇ ਐਸਐਮਓ ਡਾਕਟਰ ਲੈਂਬਰਰਾਮ ਅਤੇ ਡਾਕਟਰ ਲੋਚਨ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਪ੍ਰਯੋਗ ਕੀਤੀਆਂ ਭਾਰੀ ਮਾਤਰਾ ਵਿੱਚ ਸਰਿੰਜਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰਰਾਮ ਨੇ ਆਖਿਆ ਕਿ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਇਸ ਦੌਰਾਨ ਉਨ੍ਹਾਂ ਵੱਲੋਂ ਸਹਿਜ ਹਸਪਤਾਲ ਦੇ ਡਾਕਟਰ ਅਤੇ ਸਟਾਫ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਸੀ, ਪਰ ਬੜੀ ਹੀ ਹੈਰਾਨੀ ਦੀ ਗੱਲ ਹੈ ਕਿ ਸਹਿਜ ਹਸਪਤਾਲ ਦੀ ਟੀਮ ਮੌਕੇ ਤੋਂ ਵਾਪਸ ਚਲੀ ਗਈ, ਜੋ ਕਿ ਠੀਕ ਨਹੀਂ ਹੈ। ਉਨ੍ਹਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਾਫੀ ਯੂਜ਼ਡ ਸਰਿੰਜਾਂ ਪਾਈਆਂ ਗਈਆਂ, ਸਿਰਿੰਜਸ ਵਿਦ ਨੀਡਲਸ। ਤੇ ਇਸ ਤਰ੍ਹਾਂ ਲੱਗਦਾ ਕਿ ਇੱਥੇ ਕੁਝ ਸ਼ਰਾਰਤੀ ਅਨਸਰ ਜਿਹੜੇ ਨਸ਼ੇ ਦੇ ਆਦੀ ਹਨ, ਆ ਕੇ ਇੰਜੈਕਸ਼ਨ ਵਗੈਰਾ ਲਗਾਉਂਦੇ ਹਨ ਤੇ ਇਹਦੇ ਬਾਰੇ ਮੀਡੀਆ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਘੋਖ ਕੀਤੀ ਗਈ ਹੈ। ਇੱਥੇ ਸਰਿੰਜਾਂ ਪਾਈਆਂ ਗਈਆਂ ਹਨ ਤੇ ਇਹਦੇ ਬਾਰੇ ਸੰਬੰਧਿਤ ਵਿਭਾਗਾਂ ਨੂੰ ਵੀ ਕਿਹਾ ਗਿਆ ਹੈ, ਸਾਰਿਆਂ ਦੀ ਨੌਲੇਜ ਵਿੱਚ ਲਿਆਂਦਾ ਗਿਆ ਹੈ ਤੇ ਪੁਲਿਸ ਨੂੰ ਵੀ ਮੈਟਰ ਦੱਸਿਆ ਗਿਆ ਹੈ ਔਰ ਪੁਲਿਸ ਦੇ ਅਫਸਰਾਂ ਨੇ ਇਹ ਭਰੋਸਾ ਦਵਾਇਆ ਹੈ ਕਿ ਇੱਥੇ ਇਸ ਪਲਾਟ ਦੀ ਚਾਰ ਦੀਵਾਰੀ ਕਰਵਾਈ ਜਾਵੇ, ਪ੍ਰੋਪਰ ਗੇਟ ਵਗੈਰਾ ਲਗਾਇਆ ਜਾਵੇ ਤਾਂ ਕਿ ਇਹ ਜਿਹੜੇ ਨਸ਼ੇ ਦੇ ਆਦੀ ਹਨ, ਜਿਹੜੇ ਇਸ ਤਰ੍ਹਾਂ ਮਾਨਤਾ ਪ੍ਰਾਪਤ ਸੈਂਟਰਾਂ ਤੋਂ ਦਵਾਈ ਨਾ ਲੈ ਕੇ, ਟੀਕੇ, ਇਲਾਜ ਨਾ ਕਰਵਾ ਕੇ ਇਸ ਤਰ੍ਹਾਂ ਕਰਦੇ ਹਨ, ਤਾਂ ਕਿ ਉਹਨਾਂ ਨੂੰ ਰੋਕ ਪਾਈ ਜਾ ਸਕੇ।
ਸਰ, ਨਿੱਜੀ ਹਸਪਤਾਲ ਕਿਹੜਾ ਨਿਕਲਿਆ ਜਿਹਦੇ ਲਾਗੇ ਸਰਿੰਜਾਂ ਮਿਲੀਆਂ?
ਜਿਸ ਦੇ ਲਾਗੇ ਮਿਲੀਆਂ ਹਨ, ਇਹ ਸਹਿਜ ਹਸਪੀਟਲ ਦੇ ਨਾਲ ਹੀ ਪਲਾਟ ਹੈਗਾ, ਉਹਨਾਂ ਦੀ ਸਾਈਡ ਦੇ ਨਾਲ ਹੈ।
ਕੀ ਮੌਕੇ ਤੇ ਉਹਨਾਂ ਦਾ ਰਿਕਾਰਡ ਵਗੈਰਾ ਚੈੱਕ ਕੀਤਾ ਗਿਆ ਕਿ ਅਦਰ ਜ਼ਿਲ੍ਹੇ ਚੋਂ ਬੰਦੇ ਗੋਲੀਆਂ ਲੈਣ ਆਉਂਦੇ ਆ, ਕੀ ਇੱਥੇ ਕਿੱਦਾਂ ਆਉਂਦੇ, ਇਹਦੀ ਕੋਈ ਜਾਂਚ ਕੀਤੀ ਗਈ ਤੁਹਾਡੇ ਵੱਲੋਂ?
ਇਹਦੀ ਜਾਂਚ ਹਾਲੇ ਪ੍ਰੀਲਿਮਿਨਰੀ ਪੁੱਛਿਆ ਗਿਆ ਤੇ ਇਹਦੀ ਜਾਂਚ ਉਹਨਾਂ ਦੇ ਜਿਹੜਾ ਇੰਚਾਰਜ ਆ ਉਹਨੂੰ ਹਸਪਤਾਲ ਬੁਲਾਇਆ ਜਾਵੇਗਾ ਤੇ ਰਿਕਾਰਡ ਵੀ ਮੰਗਾਇਆ।
ਪਰ ਜਦੋਂ ਤੁਸੀਂ ਮੌਕੇ ਤੇ ਸਾਰਾ ਮੌਕੇ ਦਾ ਮੁਆਇਨਾ ਕਰ ਰਹੇ ਸੀ, ਤੁਹਾਡੇ ਨਾਲ ਡਾਕਟਰ ਲੋਚਨ ਵੀ ਸੀ, ਤੇ ਪਰ ਉਹ ਜਿਹੜਾ ਨਿੱਜੀ ਸਹਿਜ ਹਸਪੀਟਲ ਉਹਨਾਂ ਦੀ ਟੀਮ ਆਈ ਤਾਂ ਤੁਹਾਨੂੰ ਮੌਕੇ ਤੇ ਛੱਡ ਕੇ ਚੱਲ ਗਈ, ਤਾਂ ਤੁਹਾਨੂੰ ਕੀ ਲੱਗੇ ਇਸ ਸਾਰੀ ਕਾਰਗੁਜ਼ਾਰੀ 'ਚ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦ ਸਾਰੇ
ਕੀ ਹੋਇਆ ਹੈ ਇੱਦਾਂ ਕਿ ਟੀਮ ਤੁਹਾਨੂੰ ਮੌਜੂਦਾ ਉੱਥੇ ਛੱਡ ਕੇ ਚੱਲ ਗਈ?
ਹਾਂਜੀ, ਮੌਜੂਦ ਹਨ ਤੇ ਉਹਨਾਂ ਨੂੰ ਮੌਜੂਦ ਰਹਿਣਾ ਚਾਹੀਦਾ ਹੈ।
ਡਾਕਟਰ ਸਾਹਿਬ, ਜਿਹੜੀਆਂ ਇੰਨੀਆਂ ਸਰਿੰਜਾਂ ਮਿਲੀਆਂ, ਇਹ ਕੀ ਕੀਤੀਆਂ ਜਾਣਗੀਆਂ ਹੁਣ ਤੁਸੀਂ?
ਇਸ ਤਰ੍ਹਾਂ ਜੀ ਦੇਖੋ, ਇੰਨੀਆਂ ਸਰਿੰਜਾਂ ਦਾ ਕੋਈ ਹੋਰ ਤਾਂ ਮਤਲਬ ਨਹੀਂ ਬਣਦਾ, ਇਹੀ ਆ ਕਿ ਕੁਛ ਜਿਹੜੇ ਨਸ਼ੇ ਦੇ ਆਦੀ ਹਨ, ਉਹਨਾਂ ਵੱਲੋਂ ਮਿਸਯੂਜ਼ ਹੋ ਰਿਹਾ ਹੈ।
ਇਹਦੀ ਜਾਂਚ ਹੋਏਗੀ ਤੁਹਾਡੇ ਵੱਲੋਂ?
ਹਾਂਜੀ, ਇਹ ਅਸੀਂ ਲਿਖ ਕੇ ਪਾਵਾਂਗੇ ਤੇ ਆਸ ਆ ਕਿ ਇਹਦੀ ਹੋਏਗੀ ਜਾਂਚ।
ਜ਼ਿਕਰਯੋਗ ਹੈ ਕਿ ਸਰਿੰਜਾਂ ਦੇ ਮਿਲੇ ਜ਼ਖੀਰੇ ਤੋਂ ਬਾਅਦ ਜਿੱਥੇ ਕਿ ਇਹ ਸਾਰਾ ਮਾਮਲਾ ਸਿਹਤ ਵਿਭਾਗ ਦੇ ਨੋਟਿਸ ਵਿੱਚ ਆਉਣ ਦੇ ਨਾਲ-ਨਾਲ ਫਗਵਾੜਾ ਪੁਲਿਸ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਦਿਖਾਈ ਦੇ ਰਹੀ ਹੈ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਇਹੋ ਜਿਹੇ ਮਾਮਲੇ ਨੂੰ ਸੰਜੀਦਗੀ ਨਾਲ ਲੈਣ ਦੀ, ਤਾਂ ਜੋ ਨਸ਼ੇ ਦੇ ਵੱਧ ਰਹੇ ਰੁਝਾਨ ਨੂੰ ਰੋਕਿਆ ਜਾ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।